ਮੈਨੂੰ ਕਹਿੰਦੇ ਹੁਣ ਨਹੀਂ ਤੂੰ ਚੱਲਦਾ, ਹੁਣ ਤਾਂ ਜੈਸਮੀਨ ਹੁਣੀ ਚੱਲ ਰਹੇ ਆ, ਸੁੱਖੋ ਭੈਣ ਜੀ ਹੁਣੀ ਚੱਲ ਰਹੇ ਆ, ਕਰਨਵੀਰ mahal vlogs ਚੱਲ ਰਿਹਾ। ਮੈਂ ਕਿਹਾ ਭਾਈ ਮੈਂ ਜਿੰਨਾ ਚੱਲਣਾ ਤਾਂ ਓਨਾ ਚੱਲ ਲਿਆ, ਹੁਣ ਹੋਰਾਂ ਨੂੰ ਵੀ ਮੌਕਾ ਦਈਏ ਭਾਈ। ਤੇ ਇੱਕ ਹੋਰ ਭਾਈ, ਆਪਣੇ ਜਾਨ mahal vlogs ਦੇ ਉੱਪਰ ਸ਼ਗਨਾਂ ਦੇ ਹੋ ਗਏ ਆ 11 ਲੱਖ ਸਬਸਕ੍ਰਾਈਬਰ ਹੋ ਗਏ ਆ, ਜਾ ਕੇ ਦੇਖ ਲਿਓ। ਹੋਰ ਇਹਦੇ ਉੱਪਰ ਕਿਆ ਚਾਹੀਦਾ? ਇੱਕ ਪਿੰਡ ਵਾਲੇ ਬੰਦੇ ਨੇ 11 ਲੱਖ ਸਬਸਕ੍ਰਾਈਬਰ ਕਰਤੇ, ਥੋੜ੍ਹੇ ਹੁੰਦੇ ਆ ਇਹ? ਮੈਂ ਤਾਂ ਕਹਿੰਦਾ ਭਾਈ ਹੋਰਾਂ ਨੂੰ ਵੀ ਮੌਕਾ ਦੇਵੋ, ਆਪਾਂ ਤਾਂ ਆਪਣਾ ਹੁਣ ਜਿਹੜਾ ਕੰਮ ਆਪਾਂ ਕਰੀ ਜਾਂਦੇ ਆ, ਵੀਡੀਓ ਬਣਾ ਕੇ ਪਾ ਦਈਦੀ ਆ। ਚਲੋ ਭਾਈ, ਖੁਸ਼ੀ ਹੁੰਦੀ ਹੈ ਜਦ ਭਾਈ ਕੋਈ ਹੋਰ ਚੱਲਦਾ, ਮਿਹਨਤਾਂ ਕਰਦੇ ਆ, ਅੱਗੇ ਵੱਧਦੇ ਆ, ਚੰਗਾ ਲੱਗਦਾ ਭਾਈ। ਤੇ ਮੋਟਰ ਤੇ ਪੁੱਜੇ ਹੋਏ ਆ ਜੀ, ਹੁਣ ਸਾਡੀ ਮੋਟਰ ਚੱਲ ਰਹੀ ਹੈ, ਕਦੇ ਗੁੱਜਰ ਬਾਈ ਚੱਲ ਰਿਹਾ ਹੈ। ਆਉਂਦੀ ਕਦੇ ਸ਼ਿਕਵਾ ਮੂੰਹ ਦੇ ਉੱਪਰ? ਕਦੇ ਦੇਖਿਆ ਕਦੇ ਨਾਰਾਜ਼? ਕਦੇ ਦੇਖੀ ਕਦੇ ਟੈਨਸ਼ਨ? ਵੀ ਚਿਹਰੇ ਪਰ ਕਦੇ ਟੈਨਸ਼ਨ ਆਈ ਹੋਵੇ, ਅਸੀਂ ਚੱਲਦੇ ਨਹੀਂ, ਅਸੀਂ ਉਹ ਨਹੀਂ ਹੈਗੀ। ਇਹ ਹੁੰਦਾ ਬੰਦਾ, ਇਹ ਚੀਜ਼ਾਂ 'ਚੋਂ ਲੰਘ ਲਿਆ ਮੈਂ। ਮੈਂ ਬਹੁਤ ਵਾਰੀ ਗੱਲ ਕਹੀ ਹੈ ਇਹ ਵੀ ਮੈਂ ਉੱਧਰ ਨਹੀਂ ਦੇਖਦਾ, ਮੈਂ ਇੱਧਰ ਨਹੀਂ ਦੇਖਦਾ, ਮੈਂ ਆਪਣਾ ਸਿੱਧਾ ਦੇਖਦਾ। ਠੀਕ ਹੈ, ਜੋ ਮੇਰਾ ਫੋਕਸ ਗਿਆ ਹੈ। ਹਾਲੇ ਬਹੁਤ ਡ੍ਰੀਮ ਹੈ, ਬਹੁਤ ਜ਼ਿਆਦਾ ਵੱਡੇ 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 ਡ੍ਰੀਮ ਦੇਖਿਆ ਕਰੋ, ਤਾਂ ਹੀ ਵੱਡਾ ਹੋਊਗਾ। ਇਹ ਨਹੀਂ ਵੀ ਛੋਟੇ ਜਿਹੇ ਕਮੈਂਟ ਕਰਤਾ ਬਸ, ਉਹ ਮੇਰਾ ਰਿਪਲਾਈ ਉਡੀਕੀ ਜਾਊਂਗਾ ਵੀ ਕਦ ਰਿਪਲਾਈ ਆਊਗਾ। ਕਰ ਦਈਦਾ ਕਦੇ ਕਦੇ ਰਿਪਲਾਈ ਵੀ, ਪਰ ਜਿਹੜੇ ਪਿਆਰ ਕਰਨੇ ਵਾਲੇ ਫਿਰ ਉਹ ਕਹਿ ਦਿੰਦੇ, ਯਾਰ ਵੀਰੇ ਤੂੰ ਇਹਨਾਂ ਨੂੰ ਕਿਉਂ ਰਿਪਲਾਈ ਕਰਦਾ, ਅਸੀਂ ਤੈਨੂੰ ਦੇਖਦੇ ਹਾਂ, ਅਸੀਂ ਤੂੰ ਜਿੱਦਾਂ ਭਾਵੇਂ ਸਾਇਲੈਂਟ ਹੋ ਕੇ ਵੀਡੀਓ ਬਣਾਈ ਸੀ ਤਾਂ ਵੀ ਦੇਖਾਂਗੇ। ਚਲੋ, ਜਿਨ੍ਹਾਂ ਦਾ ਕੰਮ ਆ ਉਹਨਾਂ ਕੋਲ ਸਾਜੇ, ਸਾਡਾ ਕੰਮ ਸਾਨੂੰ ਪਤਾ ਅਸੀਂ ਕਿਹੜਾ ਕਰ ਰਹੇ ਹਾਂ। ਘਰ ਆਪਣਾ ਬਣ ਰਿਹਾ, ਟੌਰ ਨਾਲ ਬਣ ਰਿਹਾ, ਮਹਾਰਾਜ ਦੀ ਕਿਰਪਾ ਨਾਲ ਬਹੁਤ ਨਜ਼ਦੀਕੀ ਲੱਗ ਰਿਹਾ ਹੁਣ। ਤੇ ਕਹਿੰਦੇ ਮਨਾਲੀ ਕਿਆ ਕਰਨ ਗਿਆ ਤਾ? ਮੈਂ ਭਾਈ ਹੁਣ ਦੋਸਤੀ ਵੀ ਪੁਗਾਉਣੀ ਪੈਂਦੀ ਆ, ਦੋਸਤਾਂ ਨਾਲ ਵੀ ਜਾਣਾ ਪੈਂਦਾ, ਉਹਨਾਂ ਨੂੰ ਵੀ ਟਾਈਮ ਦੇਣਾ ਪੈਂਦਾ। ਬੈਲੈਂਸ ਰੱਖੀਦਾ ਲਾਈਫ ਦੇ ਵਿੱਚ, ਬੈਲੈਂਸ ਬਹੁਤ ਜ਼ਰੂਰੀ ਹੈ। ਬੈਲੈਂਸ ਮੀਨ ਕਦੇ ਕਦੇ ਫਿਰ ਹਰ ਤੀਜੀ ਚੌਥੀ ਵੀਡੀਓ ਤੋਂ ਬਾਅਦ ਫਿਰ ਮੈਂ ਕਿਸੇ ਨਾ ਕਿਸੇ ਨੂੰ ਫਿਰ ਰਿਪਲਾਈ ਕਰਦਾ ਹੁੰਦਾ। ਕਈ ਵੀਡੀਓ ਦੇ ਵਿੱਚ ਜੀਜਾ ਜੀ ਬੋਲਦੇ ਆ, ਫਿਰ ਮੈਂ ਕਿਹਾ ਬਾਈ ਠੀਕ, ਕੋਈ ਗੱਲ ਨਹੀਂ। ਕੱਲ੍ਹ ਇੱਕ ਦੋ ਨੂੰ ਰਿਪਲਾਈ ਕਰਿਆ ਧੜਾ ਧੜ ਥੱਲੇ। ਸਾਡਾ ਤਾਂ ਰਿਪਲਾਈ ਉਹ ਇੰਨਾ ਤਕੜਾ ਹੁੰਦਾ ਨਾ, ਕਹਿੰਦਾ ਲੈ ਲਓ ਪ੍ਰਾਹੁਣੇ ਦਾ, ਜਿਹੜੇ ਫਿਰ ਮੇਰੇ ਪਿਆਰ ਕਰਨਾ ਫੜ ਲਓ, ਕਹਿੰਦਾ ਪ੍ਰਾਹੁਣੇ ਦਾ। ਫਿਰ ਆ ਗਿਆ ਜੀਜੇ ਦਾ ਰਿਪਲਾਈ। ਲਓ ਭਾਈ, ਗੁੱਜਰ ਬਾਈ ਆਪਣੇ ਕੰਮਾਂ ਕਾਰਾਂ ਪਰ ਲੱਗ ਗਿਆ। ਰਾਤ ਮੇਰੇ ਦੋਸਤ ਆਏ ਹੋਏ ਸੀ ਸਾਰੇ, ਆਹ ਪਤੀਲਾ ਧਰਿਆ ਹੋਇਆ ਤਾਂ ਆਹ ਦੇਖੋ।
ਇਹ ਵੀ ਭਾਈ ਜ਼ਰੂਰੀ ਆ।
ਆ ਪਤੀਲਾ ਧਰਿਆ ਹੋਇਆ ਤਾ, ਪਤੀਲਾ ਬਣਾਇਆ ਹੋਇਆ ਸੀ, ਖਾਧਾ ਪੀਤਾ, ਦੋਸਤਾਂ ਨਾਲ ਇੰਜੋਏ ਕੀਤਾ, ਕਿਉਂਕਿ ਠੰਡ ਹੈ। ਠੰਡ ਕਾਰਨ ਬਾਡੀ ਨੂੰ ਕੁਝ ਚੀਜ਼ਾਂ ਤੱਤ ਚਾਹੀਦੇ ਆ, ਉਹ ਤੱਤ ਪੂਰੇ ਕੀਤੇ ਰਾਤ। ਗੁੱਜਰ, ਇਹਨਾਂ ਉਹਨਾਂ ਨੇ ਪਾੜ ਦੇਣੇ ਯਾਰ, ਜਾਂ ਤਾਂ ਟੋਟੇ ਟਾਟੇ 'ਚ ਪਾ ਦੇ ਇਹਨੂੰ ਯਾਰ। ਆ ਨਾ ਚੰਗੀ ਤਰ੍ਹਾਂ ਟੋਟੇ 'ਚ ਵਿੱਚ ਪਾ ਦੀ ਥੱਲੇ ਤੱਕ ਨੂੰ, ਸਾਲੇ ਕੁੱਤੇ ਚੜ੍ਹ ਜਾਂਦੇ ਫਿਰ ਇਹਦੇ ਉੱਪਰ।
ਇਹਨੂੰ ਅੱਗ ਲਾਉਂਗੇ, ਸਾਰੇ ਫੂਕ ਦੇਣੇ ਅੱਜ।
ਦੇਖ ਲਈ, ਅੱਗ ਤਾਂ ਕਾਹਨੂੰ ਸੁੱਟ ਦਾਂਗੇ, ਗਾਰ ਵਿੱਚ ਵੀ ਸੁੱਟ ਦਾਂਗੇ ਯਾਰ।
ਉਧਰ ਪਿੱਛਾ ਅੱਗ ਲਾ ਦਾਂਗੇ
ਠੰਡ ਜੀ ਵੈਸੇ ਇੰਨੀ ਹੈ ਨਹੀਂ। ਕੱਲ੍ਹ ਦਿਨ ਵਿੱਚ ਧੁੱਪਾਂ ਚੜ੍ਹੀ, ਸੁੱਕੀ ਤਾਂ ਹੁਣ ਤਾਂ ਗਿੱਲੀ ਹੋ ਗਈ, ਇੰਨਾ ਤਾਂ ਸਾਲਾ ਚੁਬਾਰਾ ਪੈਂਦਾ ਚਾਰੇ ਪਾਸੇ, ਓਸ ਓਸ ਹੋਈ ਹੋਈ ਆ।
ਸੁੱਕੀ ਠੰਡ ਆ। ਨਹੀਂ ਨਹੀਂ, ਉਹ ਤਾਂ ਪਰ ਸਗੜ ਤਾਂ ਪੈਂਦੀ ਉਹ ਨਾ।
ਕੱਲ੍ਹ ਦਿਨ ਦੇ ਵਿੱਚ ਜਦੋਂ ਮੈਂ 3 ਤੋਂ 4 ਵਜੇ ਟੈਂਪਰੇਚਰ ਦੇਖਿਆ, ਪਲੱਸ ਤਾਂ 20, ਤੇ ਮੈਂ ਹਫਤੇ ਦਾ ਦੇਖ ਰਿਹਾ ਸੀ 19 20 17, 19 20 20 17, ਵੀ ਇੰਨੀ ਗਰਮੀ ਹੋ ਸਕਦੀ ਹੈ। ਇਹਨਾਂ ਦਿਨਾਂ 'ਚ ਇੰਨੀ ਨਹੀਂ ਹੋਣੀ ਚਾਹੀਦੀ। ਹੁਣ ਆਊਗੀ ਬਸੰਤ, ਆਈ ਬਸੰਤ ਕਹਿੰਦੇ ਪਾਲਾ ਉਡੰਤ। ਕਿਆ ਹੋ ਗਿਆ ਇਹਨੂੰ, ਅੱਗ ਕਿੱਦਾਂ ਲੱਗੀ ਇਹ?
ਕੱਲ੍ਹ ਮੈਂ ਕਹਿੰਦਾ ਵੀ ਰਾਤ ਇਹਨਾਂ ਨੇ ਸਾਲੇ ਨੇ ਉੱਥੇ ਰੱਖਤੀ ਇਹ।
ਨਹੀਂ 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 ਨਹੀਂ, ਇਹ ਤੇਰਾ ਸਵੇਰ ਦਾ ਹੋਇਆ ਹੋਇਆ ਇਹ।
ਨਹੀਂ ਨਹੀਂ, ਸਵੇਰ ਦਾ ਤਾਂ ਹੈ ਨਾ।
ਸਵੇਰ ਦਾ ਹੋਇਆ ਵੀਰੇ ਇਹ।
ਨਾ ਲੈ, ਠੰਡੀ ਤਾਂ ਪਈ ਆ।
ਉਹ ਸਵੇਰੇ ਹੋਇਆ ਤੇਰਾ ਇਹ, ਸਵੇਰੇ।
ਲੈ, ਉਹ ਨਹੀਂ ਨਹੀਂ,
ਉਹ ਸਵੇਰੇ ਹੋਇਆ, ਮੰਨ ਲੈ ਮੇਰੀ। ਨਾ ਚਲਾਇਆ ਕਰ ਮੇਰਾ ਵੀਰ ਹੀਟਰ। ਇਹਨੂੰ ਹੀਟਰ ਲੈ ਕੇ ਦਿੱਤਾ, ਹੀਟਰ ਪਰ ਡੰਡਾ ਸਿੱਟ ਲਿਆ ਹਲੇ। ਜਦ ਮੈਂ ਆਇਆ ਧੂੰਆਂ ਹੋਇਆ ਹੋਇਆ ਤਾਂ ਮੈਂ ਪੁੱਛਣਾ ਵੀ ਧੂੰਆਂ ਕਾਹਦੇ ਹੋਇਆ ਹੋਇਆ ਅੰਦਰ।
ਧੂੰਆਂ ਮੈਂ ਲੱਕੜੀਆਂ ਬਾਲਦਾ
ਮੰਨਣੀ ਨਹੀਂ ਹੈ, ਮੰਨਣੀ ਨਹੀਂ। ਚੋਰ ਚੋਰੀ ਕਰਕੇ ਥੋੜ੍ਹੀ ਕਹਿੰਦਾ ਮੈਂ ਚੋਰੀ ਕਰੀ ਆ। ਹੋ ਜੇ ਹੁਣ ਚੋਰ ਨੇ ਚੋਰੀ ਕਰੀ ਆ, ਉਹ ਕਹਿ ਦੂਗਾ ਮੈਂ ਚੋਰੀ ਕਰੀ ਆ? ਤੂੰ ਕਹ ਹਾਂ ਭਾਈ ਮੈਂ ਹੋ ਗਿਆ, ਜਲ ਗਿਆ। ਹਾਦਾ ਹੁਣ ਇਹ ਹੋ ਜਾਂਦਾ ਬਾਈ। ਹੁਣ ਉਹਨੇ ਹੀਟਰ ਬਾਲਿਆ ਹੋਣਾ। ਮੈਂ ਜਦੋਂ ਸਵੇਰੋਂ ਆਇਆ, ਮੈਂ ਕਿਹਾ ਸਾਲੀ ਧਰਤੀ ਗਰਮ ਗਰਮ ਜੀ ਆ। ਗੈਸ ਵਾਲਾ ਸਿਲੰਡਰ ਖਤਮ ਹੋ ਗਿਆ ਮੋਟਰ ਪਰ, ਉਹ ਛੋਟਾ ਜਿਹਾ ਲੈਂਦਾ 2.5-3 ਕਿਲੋ ਵਾਲਾ, ਉਹ ਭਰਾ ਕੇ ਲਿਆਵਾਂਗੇ। ਸੋਹਣੇ 2-3 ਮਹੀਨੇ ਕੱਢਤੇ। ਸਵੇਰ ਟਾਈਮ ਚਾਹ ਨੂੰ ਔਖੀ ਹੁੰਦੀ ਹੈ, ਹੀਟਰ ਬਾਲ ਲੈਂਦਾ ਐ ਤਾਂ, ਤੇ ਚਾਹ ਬਣ ਗਈ ਜੀ ਆਪਣੀ। ਸੋ ਅੱਜ ਦੀ ਗੱਲ ਆਪਾਂ ਕੋਈ ਗੱਲ ਘੈਂਟ ਗੱਲ ਕੀਤੀ ਨਹੀਂ ਹੈ ਕੋਈ ਵੀ।
ਬਾਈ। ਨਾਲ ਯਾਰ ਭਾਂਡਿਆਂ ਵਾਲੀ ਟਿੱਕੀ ਤੇ ਲਿਆ ਦੇ ਯਾਰ।
ਉਹ ਯਾਰ ਟਿੱਕੀ ਲੈਂਦੀ ਪਈ ਆ ਵੀਰੇ, ਅੱਜ ਕੱਲ੍ਹ ਮੈਂ ਲੈ ਕੇ ਆਇਆ, ਅੱਜ ਵਾਲੀ ਵੀਡੀਓ 'ਚ ਦੇਖ ਲਈ।
ਲੈ ਕਿੱਥੇ ਆ?
ਉਹ ਰੋਪੜ ਤੇ ਲੈ ਕੇ ਆਇਆ ਹੋਇਆ। ਇੱਕ ਤੇਰੀ ਟਿੱਕੀ ਹੋ ਗਈ, ਹੋਰ ਤੇਰਾ ਕਿਆ ਸਮਾਨ, ਇੱਕ ਤੇਰੀ ਲੋਅਰ। ਇਹ ਦੋ ਸਮਾਨ ਜਾਂਦੀ ਸਾਰ ਲਿਫਾਫੇ 'ਚ ਪਾਵਾਂ ਮੈਂ, ਜਾਂਦੀ ਸਾਰ ਕਹਿ ਦੇਣਾ ਘਰਦਿਆਂ ਨੂੰ।
ਮੈਂ ਟਿੱਕੀ ਘਰਾਂ ਪਈ ਕਿਆ ਕਰਦੇ, ਟਿੱਕੀ ਘਰਾਂ ਪਈ ਕਿਆ ਕਰਦੇ।
ਉਹ ਟਿੱਕੀ ਘਰਾਂ ਪਈ ਆ ਮੇਰਾ ਵੀਰ, ਉਹ ਕੱਲ੍ਹ ਲੈ ਕੇ ਆਇਆ ਰਾਤ, ਮੈਨੂੰ ਚੇਤੇ ਦਾ ਪਹਿਲਾਂ।
ਅੱਛਾ ਜੀ, ਅੱਛਾ।
ਹੁਣ ਮੈਂ ਕਿਆ ਕਰਾਂ ਯਾਰ, ਕਿੱਧਰ ਕਿੱਧਰ ਹੋਈ ਜਾਵਾਂ। ਬੰਦਾ ਏਕ ਕਾਮ ਅਨੇਕ।
ਯਾਰ, ਜਨਾਨੀ ਨੂੰ ਤਾਂ ਸਾਰੇ ਕੰਮ ਦੇਖਣੇ ਪੈਂਦੇ ਆ ਨਾ।
ਹਾਂ।
ਹੁਣ ਤੂੰ ਵੀ ਕੰਮ ਤਾਂ ਸੋਚਿਆ ਕਰ ਨਾ ਦਿਮਾਗ ਤੇ।
ਸੋਚਣਾ ਸੋਚਦੇ ਆ। ਅੱਜ ਸਾਡੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ। ਚਲੋ ਹੁਣ ਤਾਂ ਕੰਮਾਂ ਕਾਰਾਂ 'ਚ ਇੰਨੇ ਫਸੇ ਹੋਏ ਆ। ਪਹਿਲਾਂ ਪਿੰਡਾਂ ਦੇ ਵਿੱਚ ਨਾ ਦੀਵਾਨ ਲੱਗਦੇ ਹੁੰਦੇ ਤੇ ਅਸੀਂ ਬਹੁਤ ਬੈਠ ਕੇ ਉਹਨਾਂ ਦੀਆਂ ਸਾਖੀਆਂ ਸੁਣਦੇ ਹੁੰਦੇ ਤੇ। ਉਹਨਾਂ ਕਿਤੇ ਨਾ ਕਿਤੇ ਹੁਣ ਵੀ ਸਾਡੇ ਅੰਦਰ ਰਸੀਆਂ ਹੋਈਆਂ ਵੀ ਕਿੱਦਾਂ ਉਹਨਾਂ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ ਸਾਡੇ ਵਾਸਤੇ। ਪਰ ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਹੈਗੀਆਂ ਪਿੰਡਾਂ ਦੇ ਵਿੱਚ। ਜਦੋਂ ਕਦੇ ਨਾ ਕਦੇ ਸੁਣਦੇ ਹੁੰਦੇ ਤੇ ਫਲਾਣੇ ਪਿੰਡ ਦੀਵਾਨ ਹੈ, ਚਲੋ ਬੈਠ ਕੇ ਸਾਰਾ ਪਰਿਵਾਰ ਜਾ ਕੇ ਬੈਠ ਕੇ, ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਸਾਖੀ ਸ਼ੁਰੂ ਕਰਨੀ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ ਦੀ, ਸਾਰਿਆਂ ਦੀ ਜੀਵਨੀਆਂ ਸਾਨੂੰ ਸੁਣਾਉਣੀਆਂ, ਉਹ ਕਿਤੇ ਨਾ ਕਿਤੇ ਹਾਲੇ ਵੀ ਸਾਡੇ ਦਿਲਾਂ ਦੇ ਵਿੱਚ ਹੈਗੀਆਂ। ਸਾਡਾ ਉਸ ਗੁਰੂ ਪ੍ਰਤੀ ਪਿਆਰ ਹਾਲੇ ਵੀ ਝਲਕਦਾ। ਅਸੀਂ ਅੱਜ ਕੱਲ੍ਹ ਬੱਚਿਆਂ ਨੂੰ ਇਹ ਚੀਜ਼ਾਂ ਤੋਂ ਬਹੁਤ ਦੂਰ ਲੈ ਕੇ ਜਾ ਰਹੇ ਹਾਂ। ਆਪਾਂ ਉਹਨਾਂ ਨੂੰ ਪੜ੍ਹਾਈ ਵੱਲ ਇੰਨਾ ਕੁ ਲਾ ਰੱਖਿਆ, ਕਿਤੇ ਨਾ ਕਿਤੇ ਜ਼ਿੰਮੇਵਾਰੀ, ਚਲੋ ਹੁਣ ਮਾਂ ਬਾਪ ਜੇ ਬਹੁਤ ਜ਼ਿਆਦਾ ਬਿਜੀ ਆ, ਜਿੱਦਾਂ ਹੁਣ ਅਸੀਂ ਦੇ ਦੇ ਮੈਂ ਇਹ ਨਹੀਂ ਅਸੀਂ ਟਾਈਮ ਦੇ ਸਕਦੇ ਬੱਚਿਆਂ ਨੂੰ, ਵੀ ਨਹੀਂ ਅਸੀਂ ਚੀਜ਼ਾਂ ਇਹ ਸੁਣਾ ਸਕਦੇ। ਕਿਤੇ ਨਾ ਕਿਤੇ ਇਹ ਸਾਡਾ ਜਿਹੜਾ ਕੰਮ ਹੈ, ਇਹ ਸ਼੍ਰੋਮਣੀ ਕਮੇਟੀ ਦੇ ਲੈਣਾ ਚਾਹੀਦਾ ਹੈ ਵੀ ਪਿੰਡਾਂ ਦੇ ਵਿੱਚ ਸਾਡੀ ਕੌਮ ਦਾ ਇੰਨਾ ਪੈਸਾ ਸਾਡੇ ਕੋਲ ਚੱਲਦਾ ਵੀ ਅਸੀਂ ਜਿਹੜੀ ਨਿਊ ਜਨਰੇਸ਼ਨ ਹੈ ਉਹਨੂੰ ਕਿੱਦਾਂ ਗੁਰੂ ਦੇ ਲੜ ਜੋੜਨਾ। ਵੀ ਪਿੰਡਾਂ ਦੇ ਵਿੱਚ ਕੋਈ ਇੱਦਾਂ ਦੇ ਇਵੈਂਟ ਕਰਾਉਣੇ ਚਾਹੀਦੇ ਆ, ਜਾਂ ਜਿਹਨੇ ਗੁਰੂਆਂ ਦੀਆਂ ਗੱਲਾਂ ਸੁਣਾਉਣੀ ਚਾਹੀਦੀ, ਸਾਡੇ ਬੱਚਿਆਂ ਦੇ ਅੰਦਰ ਪਵੇ। ਜਦੋਂ ਉਹਨਾਂ ਯੋਧੇ ਦੀਆਂ ਗੱਲਾਂ ਸੁਣਨਗੇ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਖੂਨ ਦੇ ਵਿੱਚ ਉਹ ਚੀਜ਼ਾਂ ਰਸਣਗੀਆਂ। ਕਹਿਣ ਦਾ ਭਾਵ, ਮੇਰੀ ਬਾਂਹ ਥੱਕ ਗਈ ਥੋੜ੍ਹੀ ਜਿਹੀ, ਮੈਂ ਹਿਲਾ ਲਵਾਂ। ਜਦ ਤੱਕ ਆਪਾਂ ਨੇ ਬੱਚਿਆਂ ਨੂੰ ਇਹ ਚੀਜ਼ਾਂ ਦੱਸਣੀਆਂ ਨਹੀਂ ਹੈਗੀਆਂ ਤਾਂ ਕਿੱਥੇ ਉਹਨਾਂ ਦੇ ਵਿੱਚ ਜਾਣਗੀਆਂ। ਹੁਣ ਮੇਰੀ ਡੈਡੀ, ਗੱਲ ਸਮਝਣੇ ਵਾਲੀ ਆ, ਮੇਰੇ ਡੈਡੀ ਦੀ ਭੈਣ ਹੈ, ਮੇਰਾ ਮੁੰਡਾ ਉਹਨੂੰ ਭੂਆ ਕਹੂਗਾ। ਜਿਹੜੀ ਮੇਰੀ ਡੈਡੀ ਦੀ ਭੈਣ ਹੈ, ਉਹਨੂੰ ਮੈਂ 20 ਸਾਲ ਕਿਤੇ ਸਾਈਡ ਪਰ ਰਹੀ ਉਹ, ਕਿਸੇ ਨੂੰ ਪਤਾ ਨਹੀਂ ਹੈਗਾ। 20 ਸਾਲ ਬਾਅਦ ਮੈਂ ਆਪਣੇ ਮੁੰਡੇ ਦੇ ਮੂਹਰੇ ਲੈ ਕੇ ਖੜ੍ਹਾ ਤੀ ਵੀ ਇਹ ਦੱਸ ਕੌਣ ਆ? ਉਹਨੇ ਕਹਿਣਾ ਮੈਨੂੰ ਤਾਂ ਪਤਾ ਨਹੀਂ ਕੌਣ ਆ, ਜਦ ਕਿ ਉਹਦੀ ਲੱਗਦੀ ਭੂਆ। ਇਸ ਤਰ੍ਹਾਂ ਹੀ ਇਹ ਗੱਲ ਹੈ ਵੀ ਜਦ ਤੱਕ ਆਪਾਂ ਬੱਚਿਆਂ ਨੂੰ ਦੱਸੂਗੇ ਨਹੀਂ ਵੀ ਸਾਡੇ 10 ਗੁਰੂ ਆ, ਸਾਡੇ ਯੋਧੇ ਆ, ਹਰੀ ਸਿੰਘ ਨਲੂਆ ਜਿਹਨੇ ਉਹਨਾਂ ਦੀਆਂ ਕੁਰਬਾਨੀਆਂ, ਬੰਦਾ ਸਿੰਘ ਬਹਾਦਰ, ਉਹਨਾਂ ਬਾਰੇ ਗੱਲਾਂ ਦੱਸੂਗੇ ਨਹੀਂ, ਕਿਤੇ ਨਾ ਕਿਤੇ ਫਿਰ ਉਹ ਕਿਤੇ ਨਾ ਗੱਲਾਂ ਜਾਣਗੀਆਂ ਅੰਦਰ। ਜਦ ਪਤਾ ਹੀ ਨਹੀਂ ਹੈਗਾ, ਕਿਤੇ ਨਾ ਕਿਤੇ ਮਾਂ ਬਾਪ ਅਸੀਂ ਵੀ ਦੋਸ਼ੀ ਹਾਂ, ਜਾਂ ਸਾਡੇ ਜਿਹੜੀ ਸ਼੍ਰੋਮਣੀ ਕਮੇਟੀ ਉਹ ਵੀ ਦੋਸ਼ੀ ਆ। ਮੈਂ ਮੰਨਦਾ ਚੀਜ਼ ਇਹ।
ਜੇ ਕੋਈ ਚੀਜ਼ ਦੱਸਣੀ ਨਹੀਂ ਹੈਗੀ। ਹਰੇਕ ਇਹਦਾ ਹੁਣ ਭਾਈ ਪੈਸੇ ਦੇ ਪਿੱਛੇ ਪਿਆ, ਅਸੀਂ ਸਾਰੇ, ਅਸੀਂ ਵੀ ਵਿੱਚੇ ਆ, ਅਸੀਂ ਵੀ ਦੋਸ਼ੀ ਹਾਂ ਕਿਤੇ ਨਾ ਕਿਤੇ ਚੀਜ਼ ਦੇ। ਕਿਤੇ ਨਾ ਕਿਤੇ ਗੱਲ ਜਾਵੇ, ਕੈਮਰੇ ਅੱਗੇ ਗੱਲ ਕਰਨੀ ਇਹ। ਚਲੋ ਸਾਡੀ ਵੀਡੀਓ ਤਾਂ ਬਣਦੀ ਰਹਿੰਦੀ ਆ, ਮੋਟਰ ਹੈ ਜੀ, ਆਹ ਲਸਣ ਹੈ ਜੀ, ਆਹ ਪਿਆਜ਼ ਹੈ ਜੀ, ਇਹ ਗੱਲਾਂ, ਆਹ ਫਲਾਣੀਆਂ ਢਮਕਾਣੀਆਂ, ਗੁੱਜਰ ਬਾਈ ਮੋਟਰ ਪਰ, ਠੀਕ ਹੈ ਜੀ, ਇਹ ਸਾਡੇ ਚੱਲਦੀਆਂ ਰਹਿੰਦੀਆਂ ਗੱਲਾਂ ਇਹ। ਪਰ ਕਿਤੇ ਨਾ ਕਿਤੇ ਇਹ ਚੀਜ਼ ਬਾਰੇ ਸੋਚਣਾ ਪੈਣਾ। ਕਰਤਾਰ ਸਿੰਘ ਸਰਾਭੇ ਬਾਰੇ ਦੱਸਿਆ ਜਾਵੇ, ਭਗਤ ਸਿੰਘ ਬਾਰੇ ਦੱਸਿਆ ਜਾਵੇ। ਅੱਜ ਕੱਲ੍ਹ ਦੇ ਬੱਚੇ ਨੂੰ ਪਤਾ ਹੀ ਨਹੀਂ ਚੀਜ਼ਾਂ ਬਾਰੇ। ਬਸ ਉਹਨਾਂ ਨੂੰ ਪੜ੍ਹਾਉਣ, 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 ਪੜ੍ਹਾਉਣ। ਮੈਂ ਦੇਖਦਾ ਸਵੇਰ ਤੇ ਲੈ ਕੇ ਛੁੱਟੀ ਕਰਦੇ ਆ, ਉਸ ਤੋਂ ਬਾਅਦ ਉਹ ਟਿਊਸ਼ਨ ਜਾਂਦੇ ਆ, ਰਾਤ ਨੂੰ ਫੇਰ ਕਿਤਾਬਾਂ ਚੁਕਾ ਦਿੰਦੇ ਆ। ਬਸ ਪੜ੍ਹ, ਪੜ੍ਹ, ਪੜ੍ਹ। ਉਹਨਾਂ ਦੇ ਖੂਨ 'ਚ ਚੀਜ਼ਾਂ ਗਈਆਂ ਹੀ ਨਹੀਂ ਹੈਗੀਆਂ ਚੀਜ਼ਾਂ, ਸਾਡੇ ਯੋਧਿਆਂ ਦੀ ਗੱਲਾਂ। ਅੱਜ ਦਾ ਭਾਈ ਇਹ ਗੱਲ ਸੀ ਭਾਈ। ਬਾਕੀ ਵੀਡੀਓ ਬਣਦੀਆਂ ਰਹਿੰਦੀਆਂ ਸਾਡੀਆਂ, ਕਮੈਂਟ ਆਉਂਦੇ ਰਹਿੰਦੇ ਆ। ਐਸੀ ਵਧੀਆ ਗੱਲ ਪਰ ਕੋਈ ਰਿਪਲਾਈ ਕਰੇ ਕਰੋ ਵੀ ਹਾਂ, ਕਿਤੇ ਨਾ ਕਿਤੇ ਚੀਜ਼ ਬੱਚਿਆਂ ਬਾਰੇ ਚੀਜ਼ਾਂ ਹੈ। ਅੱਜ ਸਵੇਰੇ ਸਾਡੀ ਗੱਲ ਚੱਲਦੀ ਸੀ ਘਰ ਦੇ ਵਿੱਚ ਇਹ, ਤਾਂ ਇਹ ਮੈਨੂੰ ਥੋੜ੍ਹੀ ਜਿਹੀ ਗੱਲ ਫੀਲ ਹੋਈ। ਮੈਂ ਕਿਹਾ ਯਾਰ, ਜਦੋਂ ਤੱਕ ਅਸੀਂ ਇਹਨੂੰ ਦੱਸਿਆ ਨਹੀਂ ਹੈਗਾ ਵੀ ਸਾਡੇ ਦਸਵੇਂ ਪਾਤਸ਼ਾਹ ਨੇ ਕੀ ਕੁਰਬਾਨੀਆਂ ਕੀਤੀਆਂ, ਇਹਨੂੰ ਪਤਾ ਹੀ ਨਹੀਂ ਹੈ। ਜਦ ਤੱਕ ਅਸੀਂ, ਜੇ ਹੁਣ ਮੇਰੀ ਡੈਡੀ ਦੀ ਭੈਣ 20 ਸਾਲ ਕਿਤੇ ਬਾਹਰ ਰਹੀ ਆ, ਉਹ ਲਿਆ ਕੇ ਮੁੰਡੇ ਦੇ ਮੂਹਰੇ ਖੜ੍ਹੀ ਕਰੀ ਆ, ਉਹਨੂੰ ਦੱਸੀ ਨਹੀਂ ਕਦੇ ਭੂਆ ਵੀ ਤੇਰੀ ਇੱਕ, ਜਦੋਂ ਮੂਹਰੇ ਲੈ ਖੜ੍ਹੇ ਕਰਨਾ। ਹੁਣ ਮੈਂ ਉਹਨੂੰ ਗੁਰਦੁਆਰੇ ਭੇਜਾਂ ਵੀ ਜਾ, ਉਹਨੂੰ ਜਦ ਪਤਾ ਹੀ ਨਹੀਂ ਚੀਜ਼ ਬਾਰੇ ਵੀ ਕੌਣ ਸੀ ਗੁਰੂ ਗੋਬਿੰਦ ਸਿੰਘ ਜੀ, ਕੌਣ ਸੀ ਉਹਨਾਂ ਦੀ ਕੁਰਬਾਨੀ ਹੈ, ਕੌਣ ਸੀ ਉਹਨਾਂ ਦੇ ਚਾਰ ਲਾਲ। ਚਲੋ, ਅੱਜ ਦਾ ਆਪਣਾ ਲਾਈਵ ਹੋ ਗਿਆ ਜੀ। ਕੱਲ੍ਹ ਨੂੰ ਫੇਰ ਕੋਈ ਆਪਾਂ ਇੱਦਾਂ ਦਾ ਕੋਈ ਟੌਪਿਕ ਲੈ ਕੇ ਆਵਾਂਗੇ। ਫਿਰ ਵਿੱਚ ਪਿਛਲੇ ਟੌਪਿਕ ਆਪਾਂ ਕਰ ਲੈਂਦੇ, ਰਿਵੀਲ ਵੀ ਕਰ ਦਈਦੇ ਕਦੇ ਕਦੇ। ਕੋਈ ਚੀਜ਼ ਚੰਗੀ ਲੱਗਦੀ, ਆਪਾਂ ਗੱਲ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ। ਇਸ ਜਿਹੜਾ ਚੈਨਲ ਆਪਣਾ ਭੜਾਸ ਕੱਢਣ ਵਾਸਤੇ, ਕਮੈਂਟ ਕਰਨ ਵਾਸਤੇ। ਤੇ ਧੰਨਵਾਦ ਜੀ। ਲੱਗੇ ਹੁਣ ਜਾ ਕੇ ਗੁੱਜਰ ਬਾਈ ਨਾਲ ਪੀ ਲਈ ਆ ਚਾਹ, ਨਿੱਕੇ ਨਿੱਕੇ ਚਾਅ, ਗੁੱਜਰ ਬਾਈ ਨਾਲ ਬੈਠ ਕੇ ਪੀ ਲਈ ਮੈਂ ਚਾਹ। ਇਹੋ ਮੇਰੇ ਨਿੱਕੇ ਨਿੱਕੇ ਚਾਅ। ਸਭ ਤੋਂ ਵਧੀਆ ਲਾਈਫ ਗੁੱਜਰ ਬਾਈ ਦੀ ਆ। ਟਾਈਮ ਨਾਲ ਰੋਟੀ ਮਿਲਦੀ ਆ, ਟਾਈਮ ਨਾਲ ਚਾਹ ਮਿਲਦੀ ਆ। ਜਦੋਂ ਮੈਂ ਸਵੇਰੇ ਟਾਈਮ ਮੋਟਰ ਪਰ ਆਉਂਦਾ, ਮੈਨੂੰ ਪਤਾ ਕਿਆ ਕਹਿੰਦਾ, "ਆ ਗਈ ਭਾਬੀ, ਭਾਬੀ ਚਾਹ ਬਣਾ ਦੇ।" ਮੈਂ ਚੱਲ ਕੋਈ ਨਾ। ਰੱਬ ਨੇ ਕਿਤੇ ਨਾ ਕਿਤੇ ਸੇਵਾ ਲੈਣੀ ਤੀ ਇਹ। ਹੈਂ ਗੁੱਜਰ ਬਾਈ, ਕੋਈ ਪੁਰਾਣੇ ਕਰਮਾਂ ਦਾ ਖੇਡ ਆ ਇਹ।
ਇਹ ਤਾਂ ਹੈ ਉਹ ਫਿਰ।
ਉਸ ਟਾਈਮ ਤੂੰ, ਮੈਂ ਗਰੀਬ ਹੋਣਾ, ਠੀਕ ਹੈ, ਤੂੰ ਅਮੀਰ ਹੋਣਾ। ਹੁਣ ਰੱਬ ਨੇ ਮੇਰੇ ਪਰ ਕਿਰਪਾ ਕੀਤੀ ਆ, ਮੈਂ ਕਿਉਂ ਨਾ ਤੇਰੀ ਸੇਵਾ ਕਰਾਂ?
ਸਹੀ ਗੱਲ।
ਚੰਗਾ ਬਾਈ, ਸੇਵਾ ਨੂੰ ਮੇਵਾ ਮਿਲਦਾ।
ਚਲੋ ਬਾਈ ਗੁੱਜਰ ਬਾਈ, ਦੇਖੋ ਜੇ ਰੱਬ ਨੇ ਸਾਨੂੰ ਦਿੱਤਾ ਆਪਾਂ ਗਾਹਾਂ ਵੰਡ ਦਈਦਾ, ਐ ਨਹੀਂ ਵੀ ਆਪਾਂ ਆਪਣੇ ਕੋਲੇ ਰੱਖੀਏ। ਕਿਤੇ ਨਾ ਕਿਤੇ ਦੇ ਗੁੱਜਰ ਬਾਈ ਤੇਰੇ ਅੰਦਰੋਂ ਦੁਆ ਕੋਈ ਨਿਕਲਦੀ ਹੋਣੀ ਯਾਰ, ਠੀਕ ਨਹੀਂ?
ਇਹ ਤਾਂ ਗੱਲ
ਵੀ ਆ ਮੇਰਾ ਬਾਈ ਖੁਸ਼ ਰਹੇ, ਠੀਕ ਨਹੀਂ?
ਨਹੀਂ ਆਈ ਮਹਾਰਾਜ ਨੂੰ ਕਹਿੰਦੇ ਸਾਡੀ ਵੀ ਉਮਰ ਇਹਨੂੰ ਲੱਗੇ ਵਿਚਾਰੇ ਨੂੰ, ਸਾਡੀ ਉਮਰ ਵੀ ਭਾਈ ਇਹਨੂੰ ਲੱਗ ਜਵੇ ਯਾਰ।
ਠੀਕ ਨਹੀਂ ਬਾਈ? ਕਿਤੇ ਨਾ ਕਿਤੇ ਤੇਰੇ ਅੰਦਰੋਂ ਕੋਈ ਦੁਆ ਨਿਕਲਦੀ ਹੋਣੀ ਯਾਰ ਬਾਈ ਇੰਨਾ ਕਰਦਾ ਹੁੰਦਾ ਵੀ ਇੰਨਾ ਕੀਤਾ।
ਸਾਨੂੰ ਰੋਟੀ ਟੁੱਕ, ਚਾਹ ਪਾਣੀ, ਦਾਰੂ ਨੂੰ ਦਾਰੂ, ਹਾਂ ਬਈ ਸਾਰਾ ਕੁਛ ਆਪਾਂ ਨੂੰ ਕੋਈ ਉਹ ਨਹੀਂ।
ਦੁਆ ਦਾਰੂ ਸਾਰਾ ਕੁਝ ਕਰ ਲਈਦਾ। ਉਹ ਨਹੀਂ ਹੈਗਾ ਯਾਰ, ਜਦ ਜੇ ਕਰਨਾ ਫਿਰ ਦਿਲ ਤੇ ਕਰੋ ਯਾਰ, ਠੀਕ ਨਹੀਂ ਗੁੱਜਰ ਬਾਈ?
ਦੇਖੋ, ਮਨ ਤਾਂ ਬੰਦੇ ਦਾ ਬਹੁਤ ਭੜਕਦਾ ਰਹਿੰਦਾ, ਪਰ ਭੜਕਾਉਣਾ ਥੋੜਾ ਚਾਹੀਦਾ ਇਹਨੂੰ।
ਹਾਂ, ਕਰੋ ਫਿਰ ਦਿਲ ਤੇ ਕਰੋ, ਨਾ ਫਿਰ ਕਰੋ ਨਾ, ਇਹ ਨਾ ਵੀ ਸਾਈਡ ਜੇ ਰੱਖੋ ਚੀਜ਼ਾਂ।
ਜਿਹੜੀ ਚੀਜ਼ ਮਿਲਦੀ ਆ ਉਹਨੂੰ ਹੱਸ ਕੇ ਉਹ ਕਰੋ।
ਚਲੋ ਜੀ, ਅੱਜ ਦਾ ਲਾਈਵ ਆਪਾਂ ਸੈਸ਼ਨ ਇੱਥੇ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਕਰਾਂਗੇ ਕੱਲ੍ਹ ਨੂੰ ਫਿਰ ਇੱਕ ਲਾਈਵ ਲਾਵਾਂਗੇ। ਧੰਨਵਾਦ ਜੀ।